Audio Jungle. Audio Jungle.
ਸਮਾਨ ਤਾਂ ਵੈਸੇ ਬੀਤੀ ਰਾਤ ਦਾ ਹੀ ਹੋਈ 11 11:30 12 ਵਜੇ ਦਾ। ਇਹ ਵੱਜਣ ਤੋਂ ਬਾਅਦ ਪਲਟੀ ਆ।
ਟਰੱਕ ਟਰੁੱਕ 'ਚ ਵੱਜੀ ਉਦਾਂ ਉਦਾਂ ਤਾਂ ਨਹੀਂ ਵੱਜੀ।
ਉਹਨੇ ਬਚਾਉਣ ਦੀ ਕੋਸ਼ਿਸ਼ ਕੀਤੀ ਆ ਕਿਤੇ।
ਆਹ ਦੇਖੋ ਇੱਥੋਂ ਦੀ।
ਤੇ ਕੀ ਨਾਮ ਆ ਬੰਦਿਆਂ ਦਾ?
ਇਹ ਬੰਦੇ ਰਾਤੀ ਸਾਡੇ ਪਿੰਡ ਸੀਗੇ ਜੀ ਅ, ਸਾਡੇ ਚਾਚੇ ਹੁਣੀ ਲੱਗਦੇ ਉਹਨਾਂ ਦੀ ਖਬਰ ਨੂੰ ਆਏ ਸੀਗੇ ਇੱਥੇ। ਤਾਂ ਉਹ ਬਿਮਾਰ ਸੀਗੇ ਉਹਨਾਂ ਦੀ ਖਬਰ ਨੂੰ ਆਏ ਸੀਗੇ। ਉਸ ਤੋਂ ਬਾਅਦ ਪਤਾ ਨਹੀਂ ਇਹ ਕਿੱਧਰ ਇੱਧਰ ਨੂੰ ਪਿੰਡ ਨੂੰ ਚੱਲੇ ਸੀ ਜਾਂ ਕਿੱਧਰੋਂ ਆਏ ਸੀਗੇ। ਤਾਂ ਉਹ ਹੁਣ ਸਾਨੂੰ ਸਵੇਰੇ ਪਤਾ ਲੱਗਾ ਵੀ ਉਹ ਕਹਿੰਦੇ ਐਕਸੀਡੈਂਟ ਹੋ ਗਿਆ ਉਹਨਾਂ ਦਾ ਰਾਤ।
ਤੇ ਇਹ ਹਾਲਾਤ ਕਿੱਦਾਂ ਦੇ ਇਹਨਾਂ ਦੇ ਹੁਣ?
ਹਾਲਾਤ ਭਾਜੀ ਇੱਕ ਤਾਂ ਸਾਡੇ ਚਾਚਾ ਹੀ ਲੱਗਦਾ ਸੀਗਾ ਉਹ ਤਾਂ ਪੂਰਾ ਹੋ ਗਿਆ ਉਹ ਤਾਂ ਡੈਥ ਹੋ ਗਏ ਉਹ ਤਾਂ
ਉਹਦੀ ਡੈਥ ਹੋ ਗਈ ਆ।
ਕੀ ਨਾਮ ਕੀ ਹੈ ਉਹਨਾਂ ਦਾ
ਉਹਨਾਂ ਦਾ ਨਾਮ ਕੀ?
ਉਹਦਾ ਹਰਜੀਤ ਆ ਜੀ।
ਹਰਜੀਤ ਸਿੰਘ ਹੈ ਜੀ। ਹਾਂਜੀ।
ਤੇ ਮੈਰਿਡ ਸੀਗਾ ਅਨਮੈਰਿਡ ਸੀਗਾ?
ਨਹੀਂ ਮੈਰਿਡ ਹੋਈ ਹੋਈ ਸੀਗੀ ਉੱਦਾਂ ਪਹਿਲਾਂ ਉਹਨਾਂ ਦੀ।
ਤੁਹਾਨੂੰ ਕੁਝ ਆਈਡੀਆ ਹੈ ਕਿ ਹੋਇਆ ਕਿੱਦਾਂ ਕੁਝ ਪਤਾ ਲੱਗਾ ਤੁਹਾਨੂੰ?
ਨਹੀਂ ਜੀ ਇਹਦੇ ਬਾਰੇ ਸਾਨੂੰ ਨਹੀਂ ਪਤਾ।
ਸਾਰਾ ਮਾਮਲਾ ਕਿੱਦਾਂ ਹੋਇਆ?
ਇਹ ਇਹ ਹਰਦੋ ਖਾਨਪੁਰ ਤੋਂ ਆਇਆ ਜੀ ਇਹਨਾਂ ਦੇ ਨਾ ਚਾਚਾ ਜੀ ਬਿਮਾਰ ਸੀ ਇਹ ਡਾ- ਅਹ ਰ- ਰਵਜੋਤ ਹਸਪੀਟਲ ਡਾਕਟਰ ਅਹ, ਰਵਜੋਤ ਦੇ ਉਹਨਾਂ ਨੂੰ ਦੇਖ ਕੇ ਆ ਰਹੇ ਰਾਤ ਦੇ ਕੋਈ 11 12 ਵਜੇ ਦਾ ਟਾਈਮ ਹੈ ਜੀ। ਇਹ ਨਹੀਂ ਪਤਾ ਗੱਡੀ ਵਿੱਚ ਕਿਸ ਨੇ ਮਾਰੀ ਹੈ ਜਾਂ ਕੀ ਹੋਇਆ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਜੀ।
ਤੇ ਕੀ ਲੱਗਦਾ ਕੋਈ ਇੰਜਰਡ ਵੀ ਹੋਇਆ ਕੋਈ?
ਨਹੀਂ ਇੰਜਰਡ ਦੋ ਤਾਂ ਥੋੜ੍ਹੇ ਠੀਕ ਹੀ ਆ ਮਤਲਬ ਇੱਕ ਦੀ ਡੈਥ ਹੋ ਗਈ ਹੈ।
ਇਹ ਜਿਹਦੇ ਡੈਥ ਦਾ ਨਾਮ ਪਤਾ ਕੀ ਸੀਗਾ?
ਉਹਦਾ ਨਾਮ ਹੈਗਾ ਜੀ ਅਮ, ਉਹ ਨਾਮ ਮੈਨੂੰ ਪਤਾ ਉਹ ਤਾਂ ਭਾ ਭਾ ਕਹਿੰਦੇ ਆ ਜੀ।
ਕੰਮ ਕੀ ਕਰਦਾ ਸੀ ਉਹ?
ਉਹ ਆਪਣੇ ਖੇਤੀਬਾੜੀ ਦਾ ਕੰਮ ਹੁੰਦਾ।
ਮੈਂ ਆਪਣਾ ਇਹ ਰਾਤੀ ਜਿਹੜਾ ਕਾਰ ਪਲਟੀ ਕੀ ਸੀਗਾ ਸਾਰਾ ਮਾਮਲਾ?
ਜਗਦੀਪ ਸਿੰਘ ਯਕਦਮ ਉਹਨੂੰ ਟਰੱਕ ਬਹੁਤ ਤੇਜ਼ ਆਉਂਦਾ ਸੀ ਹੈਡਲਾਈਟਾਂ ਬਹੁਤ ਸੀਗੀਆਂ ਉਹ ਅੱਖਾਂ 'ਚ ਪੈ ਗਈਆਂ।
ਅੱਛਾ।
ਮਾੜੀ ਜਿਹੀ ਮੈਂ ਕੱਟੀ ਫਿਰ ਕੰਟਰੋਲ ਨਹੀਂ ਹੋਈ।
ਤੇ ਗੱਡੀ 'ਚ ਕੌਣ ਕੌਣ ਸੀ?
ਮੈਂ ਸੀ ਮੇਰਾ ਚਾਚਾ ਸੀਗਾ ਇੱਕ ਮੁੰਡਾ ਹੋਰ ਸੀ।
ਤੇ ਕੀ ਹਾਲਾਤ ਆ ਇਸ ਟਾਈਮ ਉਹਨਾਂ ਦੇ ਸਾਰਿਆਂ ਦੇ?
ਜਿਹੜੇ ਮੁੰਡੇ ਦੇ ਸੱਟ ਲੱਗੀ ਆ, ਮੇਰੀ ਬਾਂਹ ਤੇ ਚਾਚੇ ਹੁਣੀ ਪੂਰੇ ਹੋ ਗਏ ਆ।
ਅੱਛਾ ਜੀ। ਕਿੰਨੀ ਉਮਰ ਸੀ ਉਹਨਾਂ ਦੀ?
ਪਚਵੰਜਾ।
ਵਿਆਹਿਓ ਆ ਉਹ?
ਨਹੀਂ।
ਹੈ? ਨਹੀਂ। ਰਾਤ ਇੱਕ ਕਾਰ ਬਾਈਪਾਸ ਪੁਲ ਤੋਂ ਥੱਲੇ ਪਲਟੀ ਆ ਕੀ ਸੀਗਾ ਸਾਰਾ ਮਾਮਲਾ ਉਹ ਤੇ ਕੀ ਇਸ ਟਾਈਮ ਹਾਲਾਤ ਆ ਉਹਨਾਂ ਦੇ?
ਹਜੇ ਕਾਰਨਾਂ ਦਾ ਨਹੀਂ ਪਤਾ ਪਤਾ ਲੱਗ ਸਕਿਆ ਕਿਉਂ ਕਿੱਦਾਂ ਡਿੱਗੀ ਆ ਕਾਰ ਉਹਨਾਂ ਦੇ ਬੁਲਾਏ ਆ ਉਹਨਾਂ ਦੇ ਘਰ ਦੇ ਜਿਹੜਾ ਕਾਰ ਚਲਾ ਰਿਹਾ ਸੀਗਾ ਉਹ ਉਹ ਮੌਕੇ ਤੋਂ ਚਲ ਗਿਆ ਸੀਗਾ। ਇੱਕ ਬੰਦੇ ਦੀ ਡੈਥ ਹੋ ਗਈ ਸੀਗੀ ਦੋ ਦੋ ਜ਼ਖਮੀ ਹੋਏ ਸੀ ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਸੀਗਾ ਰਾਤ।
ਇਹ ਸਰ ਹੈਗੇ ਕਿੱਥੋਂ ਦੇ ਬੰਦੇ ਕਿੱਥੋਂ?
ਇਹ ਹਰਦੂ ਖਾਨਪੁਰ ਦੇ ਆ ਜੀ ਤਿੰਨ ਹਰਦੂ ਖਾਨਪੁਰ ਦੇ ਆ, ਇੱਕ ਭੁਲੱਥ ਸਾਈਡ ਦਾ ਹੈ ਜਿਹੜਾ ਗੱਡੀ ਵਾਲਾ ਹੈ।
ਜਿਹਦੀ ਡੈਥ ਹੋਈ ਉਹਦਾ ਕੀ ਨਾਮ ਹੈ?
ਹਰਜੀਤ ਸਿੰਘ ਹੈ ਜੀ।
ਉਹ ਕੰਮ ਕੀ ਕਰਦਾ ਸੀਗਾ?
ਕੰਮ ਹਾਂਜੀ ਜ਼ਿਮੀਂਦਾਰੇ ਕਰਦੇ ਖੇਤੀਬਾੜੀ।
ਤੇ ਆਪਣੇ ਵੱਲੋਂ ਕੀ ਕਾਰਵਾਈ ਹੋਈ ਹੈ ਹਜੇ?
ਅਸੀਂ ਆ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਨ ਲੱਗੇ ਆ ਇੱਕ ਇਹਨਾਂ ਦਾ ਅੱਜ ਡਰਾਈਵਰ ਜਿਹੜਾ ਉਹ ਬਗਾਇਆ ਜਿਹੜਾ ਗੱਡੀ ਵਾਲਾ ਸੀਗਾ ਉਹ ਮੌਕੇ ਤੋਂ ਚਲ ਗਿਆ ਸੀ ਤੇ ਮਿਲਿਆ ਨਹੀਂ ਸੀ।
ਤੇ ਉਹਨੂੰ ਬੁਲਾਇਆ ਹੁਣ ਉਹਨੂੰ ਪੁੱਛਾਂਗੇ ਕਿੱਦਾਂ ਕਿ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਹੈ।
ਇਹ ਐਕਸੀਡੈਂਟ ਹੋਇਆ ਕਾਹਦੇ ਨਾਲ ਕੁਝ ਆਈਡੀਆ ਹੈ?
ਪਤਾ ਨਹੀਂ ਇਕੱਲੀ ਕਾਰ ਹੀ ਥੱਲੇ ਉਤਰੀ ਹੈ ਉਹਦੇ ਵਿੱਚ।
ਅੱਛਾ।